ਡਾ. ਨਵਦੀਪ ਸਿੰਘ ਬਾਂਸਲ, ਫਾਊਂਡਰ ਸਿੱਖ ਗਰੁੱਪ ਯੂਕੇ ਵੱਲੋਂ ਇਸ ਵਾਰ ਸਿੱਖ ਅਵਾਰਡਸ 2025 1 ਨਵੰਬਰ 2025 ਨੂੰ ਵੈਨਕੂਵਰ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਦੁਨੀਆ ਭਰ ਦੇ ਉਹਨਾਂ ਸਿੱਖਾਂ ਨੂੰ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਵਿੱਚ ਅਹਿਮ ਰੋਲ ਅਦਾ ਕੀਤਾ, ਉਹਨਾਂ ਨੂੰ ਸਿੱਖ ਅਵਾਰਡ ਨਾਲ ਸਨਮਾਨਿਤ ਵੀ ਕੀਤਾ ਜਾਵੇਗਾ। ਇਸ ਇਵੈਂਟ ਵਿੱਚ ਸੰਸਾਰ ਭਰ ਤੋਂ 500 ਦੇ ਕਰੀਬ ਸ਼ਖਸੀਅਤਾਂ ਦੇ ਸ਼ਾਮਿਲ ਹੋਣ ਦੀ ਵੀ ਉਮੀਦ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਸਿੰਘ ਲਾਇਲ ਤੇ ਤੁਸੀਂ ਵੇਖ ਰਹੇ ਹੋ ਸਿੱਧੀ ਗੱਲ। ਤੇ ਅੱਜ ਮੇਰੇ ਨਾਲ ਡਾਕਟਰ ਨਵਦੀਪ ਸਿੰਘ ਨੇ, ਜਿਹੜੇ ਯੂਕੇ ਤੋਂ ਇੱਥੇ ਆਏ ਨੇ ਤੇ ਯੂਕੇ ਤੋਂ ਆਣ ਕੇ ਇਹਨਾਂ ਨੇ ਵੈਨਕੂਵਰ ਦੇ ਵਿੱਚ ਇੱਕ ਬਹੁਤ ਵੱਡਾ ਸਿੱਖ ਅਵਾਰਡ ਦਾ ਐਲਾਨ ਕਰਨਾ ਸੀ ਤੇ ਉਹਦੇ ਲਈ ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਉਹ ਕੀ ਪ੍ਰੋਗਰਾਮ ਲੈ ਕੇ ਇਹ ਜਿਹੜੇ ਆ ਉਹ ਇੱਥੇ ਵੈਨਕੂਵਰ 'ਚ ਆਏ ਨੇ। ਸੋ ਜਾਣਦੇ ਹਾਂ ਤੁਹਾਡਾ ਬਹੁਤ ਬਹੁਤ ਸਵਾਗਤ ਚਾਹੁਣ ਲਈ। ਤੇ ਤੁਹਾਡਾ ਕੀ ਪਲਾਨ ਕੀ ਆ, ਤੁਸੀਂ ਕੀ ਕਰਨਾ ਚਾਹੁੰਦੇ ਇੱਥੇ?
ਸੋ ਦੇਖੋ, 1 ਨਵੰਬਰ ਨੂੰ ਆਪਾਂ ਪਹਿਲੀ ਵਾਰੀ ਸਿੱਖ ਅਵਾਰਡ ਕਰਨ ਲੱਗੇ ਹਾਂ ਵੈਨਕੂਵਰ ਵਿੱਚ, ਤੇ ਉਹ ਵੀ ਸਭ ਤੋਂ ਮਸ਼ਹੂਰ ਹੋਟਲ ਪੈਨ ਪੈਸੀਫਿਕ ਵੈਨਕੂਵਰ ਵਿੱਚ ਹੋਊਗਾ ਤੇ ਤਕਰੀਬਨ 500 ਬੰਦਾ ਆ ਰਿਹਾ ਪੂਰੀ ਦੁਨੀਆ ਤੋਂ। ਤੇ ਜਿਹੜੇ ਆਪਾਂ 13 ਬੰਦਿਆਂ ਨੂੰ ਸਨਮਾਨ ਕਰਨਾ, ਉਹ ਦੇਖਣ ਲਈ ਤੇ ਉਹਦਾ ਮਾਹੌਲ ਬਣਾਉਣ ਦਾ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਆਪਾਂ 13 ਬੰਦਿਆਂ ਨੂੰ ਅਵਾਰਡ ਦੇਣਾ ਆ 1 ਨਵੰਬਰ ਨੂੰ, ਵੀ ਸਾਰੀ ਦੁਨੀਆ ਨੂੰ ਪਤਾ ਲੱਗੇ ਵੀ ਇਹੋ ਜਿਹੀਆਂ ਸ਼ਖਸੀਅਤਾਂ ਹੈਗੀਆਂ ਤੇ ਇਹੋ ਜਿਹੇ ਚੰਗੇ ਕੰਮ ਕਰਦੇ ਆ। ਸੋ ਜਿਹੜਾ ਸਿੱਖ ਗਰੁੱਪ ਦਾ ਮੇਨ ਉਪਰਾਲਾ ਹੈਗਾ, ਉਹ ਤਾਂ ਸਿਰਫ ਆਪਾਂ ਤਾਂ ਸਿਰਫ ਹਾਈਲਾਈਟ ਤੇ ਪ੍ਰਮੋਟ ਕਰਦੇ ਆ ਚੰਗੇ ਬੰਦਿਆਂ ਨੂੰ ਤੇ ਚੰਗੇ ਆਰਗੇਨਾਈਜੇਸ਼ਨ ਨੂੰ, ਬਸ।
ਡਾਕਟਰ ਸਾਹਿਬ, ਤੁਸੀਂ ਜਿਵੇਂ ਹੁਣ ਸਿੱਖ ਅਵਾਰਡ ਦੀ ਗੱਲ ਕੀਤੀ ਆ, ਤੇ ਕੀ ਸਿੱਖ ਅਵਾਰਡ ਹੀ ਕਿਉਂ ਚੁਣਿਆ ਗਿਆ? ਕਿਉਂਕਿ ਅਵਾਰਡ ਤਾਂ ਹੋਰ ਵੀ ਬਹੁਤ ਨੇ, ਅਚੀਵਮੈਂਟ ਅਵਾਰਡ ਬਹੁਤ ਨੇ, ਦੂਜੀਆਂ ਕਮਿਊਨਿਟੀਆਂ ਵੀ ਨੇ, ਤੇ ਉਹਨਾਂ ਸਾਰੀਆਂ ਕਮਿਊਨਿਟੀਆਂ 'ਚ ਤੁਸੀਂ ਸਿੱਖ ਅਵਾਰਡ ਨੂੰ ਚੁਣਨ ਦਾ ਤੁਹਾਡਾ ਮਕਸਦ ਕੀ ਸੀ?
ਦੇਖੋ, ਜਦੋਂ ਮੈਂ ਪਹਿਲਾਂ ਕੀਤਾ ਸੀਗਾ ਨਾ 2010 ਦੇ ਵਿੱਚ ਯੂਕੇ ਵਿੱਚ, ਉਦੋਂ ਤਕਰੀਬਨ 8-10 ਅਲੱਗ-ਅਲੱਗ ਕੌਮ ਦੇ ਅਵਾਰਡ ਸੀਗੇ। ਸੋ ਆਪਣੇ ਹਰ ਇੱਕ ਕੌਮ ਦੇ ਨਾ ਆਪਣੇ ਕੌਮ ਨੂੰ ਸਨਮਾਨ ਕਰਦੇ ਆ, ਪਰ ਕਦੀ ਸਿੱਖਾਂ ਵਾਸਤੇ ਨਹੀਂ ਸੀਗਾ। ਨਾਲੇ ਜਦੋਂ ਆਪਾਂ ਸਾਡਾ ਪਹਿਲਾ ਪਹਿਲਾ ਉਪਰਾਲਾ ਸੀਗਾ ਸਿੱਖ ਡਾਇਰੈਕਟਰੀ, ਜਦੋਂ ਆਪਾਂ ਸਿੱਖ ਡਾਇਰੈਕਟਰੀ ਸ਼ੁਰੂ ਕੀਤੀ ਸੀ, ਉਦੋਂ ਵੀ ਕੋਈ ਡਾਇਰੈਕਟਰੀ ਨਹੀਂ ਸੀਗੀ। ਸੋ ਜਿਹੜੇ ਵੀ ਆਪਾਂ ਕੰਮ ਚੁੱਕਦੇ ਹਾਂ, ਜਿਹੜੇ ਵੀ ਆਪਾਂ ਬਿਜ਼ਨਸ ਸਟਾਰਟ ਕਰਦੇ ਹਾਂ, ਉਹ ਕੌਮ ਦੇ ਨਾਲ ਜਿਹੜੇ ਬਿਜ਼ਨਸ ਲੀਡਰ ਆ ਦੁਨੀਆ ਤੋਂ, ਉਹਨਾਂ ਦੀ ਸਲਾਹ ਲੈ ਕੇ, ਐਡਵਾਈਸ ਲੈ ਕੇ ਤਾਂ ਆਪਾਂ ਚੱਲਦੇ ਹਾਂ।
ਤੇ ਜਿਵੇਂ ਤੁਸੀਂ ਹੁਣ ਕਿਹਾ ਵੀ ਇੱਕ ਸਿੱਖ ਅਵਾਰਡ ਹੈ, ਇੱਕ ਸਾਡੀ ਡਾਇਰੈਕਟਰੀ ਹੈ।
ਹਾਂਜੀ।
ਡਾਇਰੈਕਟਰੀ ਇੱਕ ਕੰਪਨੀ ਜਾਂ ਇੱਕ ਬਿਜ਼ਨਸ ਹੈ।
ਹਾਂਜੀ।
ਇਹ ਇੱਕ ਅਵਾਰਡ ਹੈ, ਇਹਨਾਂ ਦੋਨਾਂ ਦਾ ਤਾਲਮੇਲ ਕਿਵੇਂ ਤੁਹਾਡਾ ਆਇਆ?
ਨਹੀਂ, ਇਹ ਦੇਖੋ, ਸਾਰਾ ਕੁਝ ਅਲੱਗ ਆ। ਸੋ ਦਾ ਸਿੱਖ ਡਾਇਰੈਕਟਰੀ ਅਲੱਗ ਬਿਜ਼ਨਸ ਆ, ਸਿੱਖ ਅਵਾਰਡਸ ਅਲੱਗ ਬਿਜ਼ਨਸ ਆ ਤੇ ਸਿੱਖ 100 ਵੀ ਅਲੱਗ ਬਿਜ਼ਨਸ ਆ। ਸੋ ਹਰ ਇੱਕ ਉਪਰਾਲੇ ਦੇ ਆਪਣਾ ਬਿਜ਼ਨਸ ਆ ਤੇ ਬਿਜ਼ਨਸ ਹੀ ਆ ਸਾਡਾ। ਮੇਰਾ ਫੁੱਲ ਟਾਈਮ ਜੋਬ ਆ। ਜਦੋਂ ਮੈਂ ਸ਼ੁਰੂ ਕੀਤਾ ਸੀ 2006 ਦੇ ਵਿੱਚ ਡਾਇਰੈਕਟਰੀ, ਉਦੋਂ ਤੋਂ ਲੈ ਕੇ ਅੱਜ ਤੱਕ ਇਹ ਮੇਰਾ ਫੁੱਲ ਟਾਈਮ ਰੋਜ਼ ਦਾ ਕੰਮ ਆ।
ਤੁਹਾਡਾ ਖਾਸ ਸ਼ਖਸੀਅਤਾਂ ਨੂੰ ਮਿਲਣਾ, ਦਰਸ਼ਨ ਕਰਨੇ ਤੇ ਕੋਸ਼ਿਸ਼ ਕਰਦੇ ਵੀ ਤੁਹਾਡਾ ਨਾ ਬਲੈਸਿੰਗ ਸਾਡੇ ਨਾਲ ਹੈ, ਤਾਂ ਹੀ ਆਪਾਂ ਚੱਲ ਸਕਦੇ ਹਾਂ। ਤੇ ਸਾਨੂੰ ਕੋਸ਼ਿਸ਼ ਕਰਦੇ ਦੇਖੋ, ਮੈਂ ਕੋਸ਼ਿਸ਼ ਕਰਦਾ ਬਈ ਕਈ ਤਰੀਕੇ ਤੇ ਆਪਾਂ ਕੋਈ ਨਾ ਏਕਤਾ ਲਈਏ ਕੌਮ ਦੇ ਵਿੱਚ, ਕਿਉਂਕਿ ਇਹੀ ਘਾਟਾ।
ਨਹੀਂ, ਜਿਵੇਂ ਆਪਾਂ ਗੱਲ ਕਰਦੇ ਹਾਂ ਸਿੱਖ ਅਵਾਰਡ ਦੀ, ਤੁਸੀਂ ਆਪ ਪੂਰਨ ਸਿੱਖ ਨਹੀਂ ਹੋ, ਤੁਸੀਂ ਯੂਕੇ ਦੇ ਸਿੱਖ ਹੋ ਤੇ ਪੂਰਨ ਸਿੱਖ ਤਾਂ ਨਹੀਂ, ਪਰ ਉਹ ਸਾਡਾ ਕਿਤੇ ਐਂ ਤਾਂ ਨਹੀਂ ਵੀ ਜਿਹੜਾ ਸਾਡਾ ਇਹ ਕਾਰੋਬਾਰ ਹੈ, ਇਹ ਭਾਵਨਾ ਜਿਹੜੀਆਂ ਸਿੱਖਾਂ ਨਾਲ ਜੋੜ ਕੇ ਤੇ ਆਪਾਂ ਉਹਨੂੰ ਕੈਸ਼ ਕਰਨਾ ਚਾਹੁੰਦੇ ਹੋਈਏ ਵੀ ਬਿਜ਼ਨਸ ਐਸਟੈਬਲਿਸ਼ ਹੋਵੇ, ਕੋਈ ਇੱਦਾਂ ਦੀ ਤਾਂ ਨਹੀਂ ਤੁਹਾਡੇ ਮਨ 'ਚ ਇੱਥੇ ਆਉਣ ਦਾ?
ਸਮਝ ਨਹੀਂ ਆਈ ਚੰਗੀ ਤਰ੍ਹਾਂ।
ਮੇਰਾ ਕਹਿਣ ਦਾ ਭਾਵ ਇੱਕ ਸਿੱਖ ਅਵਾਰਡ ਹੈ ਜਿਹੜਾ ਅਸੀਂ ਚੁਣਿਆ ਹੈ, ਦੂਜੇ ਪਾਸੇ ਤੁਹਾਡਾ ਕਾਰੋਬਾਰ ਵੀ ਆ, ਵੀ ਲੋਕਾਂ ਦੀਆਂ ਇਹ ਭਾਵਨਾਵਾਂ ਸਿੱਖਾਂ ਨਾਲ ਜੋੜ ਕੇ ਆਪਣੇ ਕਾਰੋਬਾਰ ਨੂੰ ਵਧਾਉਣ ਦਾ ਯਤਨ ਤਾਂ ਨਹੀਂ ਹੈ?
ਨਹੀਂ, ਸਾਡਾ ਉਪਰਾਲਾ, ਜਿੱਦਾਂ ਮੈਂ ਕਿਹਾ, ਸਾਡੀ ਸੋਚ ਹੈਗਾ ਵੀ ਨਾ ਆਪਾਂ ਸਿੱਖਾਂ ਦਾ ਨਾਮ ਵਧਾਈਏ ਬਸ।
ਤੇ ਸਿੱਖਾਂ ਤੇ ਬਹੁਤ ਲੋਕਾਂ ਨੇ ਪਹਿਲਾਂ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਹੈ ਜਾਂ ਹੋਰ ਜਥੇਬੰਦੀਆਂ ਨੇ, ਸਿੱਖ ਉਹ ਖਾਲਸਾ ਵਾਲੇ ਜਿਹੜੇ ਤੁਹਾਡੇ ਯੂਕੇ ਤੋਂ ਹੀ ਨੇ, ਉਹ ਸਾਰੇ ਜਿਹੜੇ ਸਿੱਖਾਂ ਦੀ ਗੱਲਾਂ ਨੂੰ ਲੈ ਕੇ ਅੱਗੇ ਵਧਦੇ ਰਹੇ ਨੇ। ਕਮਾਈ ਕਰ ਰਹੇ ਹੋ ਸਿੱਖਾਂ ਦੇ ਉੱਤੇ ਜਾਂ ਸਿੱਖ ਕਮਿਊਨਿਟੀ ਦੇ ਉੱਤੇ ਖਰਚ ਕਰਨ ਦਾ ਯਤਨ ਕੀਤਾ ਕਿ ਜਾਂ ਕਾਰੋਬਾਰ ਨਾਲ ਜੋੜ ਲਿਆ?
ਮੈਨੂੰ ਪੂਰੀ ਸਮਝ ਨਹੀਂ ਆਉਂਦੀ, ਸੌਰੀ, ਸੌਰੀ, ਮੈਂ ਪੰਜਾਬੀ।
ਮੇਰੀ ਕਹਿਣ ਦਾ ਭਾਵ ਹੈ, ਨਹੀਂ ਨਹੀਂ, ਨੋ ਪ੍ਰੋਬਲਮ। ਕਹਿਣ ਦਾ ਮੇਰਾ ਭਾਵ ਵੀ ਇੰਗਲਿਸ਼ ਮੈਨੂੰ ਨਹੀਂ ਆਉਂਦੀ, ਮੈਂ ਇੱਕ ਪੰਜਾਬੀ ਹਾਂ ਤੇ ਪੰਜਾਬੀ ਹੋਣ ਦੇ ਨਾਤੇ ਮੈਨੂੰ ਵੇਖਣ ਵਾਲੇ ਵੀ ਦੁਨੀਆ ਭਰ ਦੇ ਜਿਹੜੇ ਪੰਜਾਬੀ ਨੇ, ਠੀਕ ਹੈ ਜੀ। ਮੇਰਾ ਕਹਿਣ ਦਾ ਭਾਵ ਇਹ ਆ ਵੀ ਇੱਕ ਸਿੱਖ ਦੇ ਤੌਰ ਦੇ ਉੱਤੇ ਜਿਹੜਾ ਤੁਸੀਂ ਅਵਾਰਡ ਦੀ ਗੱਲ ਕੀਤੀ ਆ, ਇਹਨੂੰ ਆਪਣੇ ਕਾਰੋਬਾਰ ਨਾਲ ਜੋੜ ਕੇ ਵੇਖਦੇ ਹੋ ਤੇ ਜਿਹੜਾ ਤੁਸੀਂ ਅਵਾਰਡ ਦੇਣਾ ਹੈ, ਉਹਦੇ ਨਾਲ ਤੁਹਾਡੇ ਕਾਰੋਬਾਰ ਤੇ ਮਤਲਬ ਜਿਹੜਾ ਉਹ ਬੈਨੀਫਿਟ ਤਾਂ ਨਹੀਂ ਲੈਣ ਦਾ ਇਹਦਾ ਤੁਹਾਡੇ ਮਨ 'ਚ ਕਮਿਊਨਿਟੀ ਲਈ ਕੁਝ ਕਰਨ ਦਾ ਮਤਲਬ?
ਇਹ ਦੋਨੇ ਜੋ ਵੀ ਤੁਸੀਂ ਕਿਹਾ ਨਾ ਹਿੱਸੇ ਹੈਗੇ ਆ, ਹਾਂਜੀ। ਸੋ ਸਿੱਖ ਡਾਇਰੈਕਟਰੀ ਤੋਂ ਸਾਡਾ ਰੋਟੀ ਪਾਣੀ ਨਿਕਲਦਾ ਤੇ ਜਿਹੜੇ ਸਿੱਖ ਅਵਾਰਡ ਆ, ਜਦੋਂ ਵੀ ਪੈਸੇ ਬਣਦੇ ਆ, ਉਹਦੇ ਵਿੱਚੋਂ ਵੀ ਸਾਨੂੰ ਹੁਣ ਦੇਖੋ, we have to live ਨਾ, ਰੋਟੀ ਖਾਣਾ ਪੈਂਦਾ। ਸੋ ਜਿੰਨੇ ਵੀ ਆਪਾਂ ਉਪਰਾਲੇ ਹੈਗੇ ਆ, ਸਾਰੇ ਬਿਜ਼ਨਸ ਹੀ ਆ, ਹੈਂ। ਬਿਜ਼ਨਸ ਦੇ ਵਿੱਚੋਂ ਜ਼ਰੂਰ, ਬਿਜ਼ਨਸ ਕਿਉਂ ਬੰਦਾ ਕਰਦਾ? ਪ੍ਰੋਫਿਟ ਵਾਸਤੇ।
ਮਤਲਬ ਤੁਹਾਡਾ ਮਤਲਬ ਇਹ ਆ ਵੀ ਜਿਹੜਾ ਅਸੀਂ ਅਵਾਰਡ ਦੇ ਰਹੇ ਹਾਂ, ਸਾਡਾ ਪਰਪਜ਼ ਬਿਜ਼ਨਸ ਹੈ, ਸਾਡਾ ਪਰਪਜ਼ ਹੈ ਮਤਲਬ ਇਨ ਬਿਟਵੀਨ ਸਾਡਾ ਪਰਪਜ਼ ਆਪਣੇ ਬਿਜ਼ਨਸ ਨੂੰ ਉੱਪਰ ਲੈ ਕੇ ਜਾਣਾ।
ਜਿਹਨੂੰ ਆਪਾਂ ਅਵਾਰਡ ਦਿੰਦੇ ਹਾਂ ਬਿਜ਼ਨਸ ਕੈਟੇਗਰੀ ਵਿੱਚ, ਯੈਸ, ਪਰ ਸਿਰਫ ਬਿਜ਼ਨਸ ਕੈਟੇਗਰੀ ਨਹੀਂ, you have ਸੇਵਾ, ਚੈਰਿਟੀ, ਐਜੂਕੇਸ਼ਨ।
ਸਿੱਖਾਂ ਦੀ ਜਿਹੜੀ ਮਤਲਬ ਡੈਫੀਨੇਸ਼ਨ ਹੈ, ਦੋ ਤਰੀਕੇ ਦੇ ਸਿੱਖ ਨੇ। ਇੱਕ ਉਹ ਸਿੱਖ ਨੇ ਜਿਹੜੇ ਪੂਰਨ ਸਿੱਖ ਨੇ, ਗੁਰਸਿੱਖ ਜਿਹਨੂੰ ਕਹਿੰਦੇ ਆ। ਇੱਕ ਉਹ ਸਿੱਖ ਨੇ ਜਿਹੜੇ ਸਾਹਿਤਧਾਰੀ ਸਿੱਖ ਨੇ, ਜਿਵੇਂ ਤੁਸੀਂ ਹੋ।
ਜਾਂ ਮੈਂ ਆ ਦਾੜ੍ਹੀ ਕੱਟਦਾ, ਸਾਰਾ ਕਰਦਾ, ਇੱਦਾਂ ਦੀ ਕੋਈ ਇਸ ਦੀ ਜਿਹੜੀ ਤੁਸੀਂ ਅਵਾਰਡ ਹੈ ਕਿ ਉਹਦੇ 'ਚ ਕੋਈ ਇੱਦਾਂ ਦੀ ਵੀ ਰੱਖੀ ਹੋਈ ਹੈ?
ਨਹੀਂ, ਦੇਖੋ, ਮੇਰੀ ਇਹ ਸੋਚ ਆ ਵੀ ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਸਿੱਖ ਆ ਵੀ ਤੁਸੀਂ ਨਹੀਂ ਸਿੱਖ। ਜੇ ਤੁਸੀਂ ਮੇਰੇ ਸਾਹਮਣੇ ਆ ਕੇ ਮੈਨੂੰ ਕਹਿੰਦੇ ਆ, ਭਾਵੇਂ ਦਸਤਾਰ ਬੰਨ੍ਹੀ ਹੋਏ, ਭਾਵੇਂ ਨਾ ਦਸਤਾਰ ਬੰਨ੍ਹੀ ਹੋਏ, ਵੀ ਮੇਰਾ ਨਾਮ ਹੈਗਾ ਜਗਦੀਸ਼ ਸਿੰਘ ਜਾਂ ਕੁਛ ਤੇ ਮੈਂ ਹੈਗਾ ਸਿੱਖ, ਮੈਂ ਕੋਈ ਨਹੀਂ ਵੀ ਤੁਹਾਨੂੰ ਕਹਿਣ ਲੱਗਾ ਵੀ ਤੁਸੀਂ ਨਹੀਂ ਸਿੱਖ। ਸੋ ਆਪਾਂ ਦੇਖੋ, ਕਈ ਸ਼ਖਸੀਅਤਾਂ ਨੂੰ ਕੀਤਾ ਹੋਇਆ ਸਨਮਾਨ, ਜਿਹਨਾਂ ਕੋਲ ਕਈ ਅੰਮ੍ਰਿਤਧਾਰੀ ਸਿੱਖ ਆ, ਕਈ ਸਹਿਜਧਾਰੀ, ਕਈ ਕੀ ਉਹ ਪਟਕ ਸਿੱਖ। ਸੋ ਸਿੱਖ ਹੋਣ, ਸਿੰਘ ਕੌਰ ਨਾਮ ਹੋਵੇ ਤੇ
ਸਰ, ਉਹਦੇ 'ਚ ਇਹ ਆ ਵੀ ਉਹਦੇ ਪਿੱਛੇ ਸਿੰਘ ਤੇ ਕੌਰ ਲੱਗਦਾ ਹੋਵੇ।
ਬਸ।
ਇਹ ਉਹਦੀ ਆਇਡੈਂਟੀਫਿਕੇਸ਼ਨ ਹੈ।
ਹਾਂਜੀ।
ਮਤਲਬ ਇਸ ਢੰਗ ਦੇ ਨਾਲ ਤੁਸੀਂ ਉਹਦੀ ਜਿਹੜਾ ਹੈ ਆਪਣੀ ਉਹਦੀ, ਜਿਹਨੂੰ ਆਪਾਂ ਕਿਤੇ ਕੁਆਲੀਫਾਈ ਜਿਹੜੀ ਕਰਦੇ ਆ। ਹਾਂ। ਤੇ ਇਹਦੇ ਲਈ ਇੱਕ ਮਤਲਬ ਜਿਹੜੀ ਕੁਆਲੀਫਾਈ ਦਾ ਤੁਹਾਡਾ ਮਾਪਦੰਡ ਹੈ, ਮਤਲਬ ਉਹਦੀ ਸਿਲੈਕਟ ਕਰਨ ਦਾ ਜਿਹੜਾ ਤੁਹਾਡਾ ਪ੍ਰੋਸੀਜਰ ਹੈ, ਉਹ ਕਿੱਦਾਂ ਦਾ?
ਉਹ ਫਿਰ ਜਿੱਦਾਂ ਮੈਂ ਕਿਹਾ ਨਾ, ਮੇਨ ਕਾਨਫਰੰਸ ਦੇ ਵਿੱਚ ਸਾਡੀ ਐਨ ਕਲੀਨ ਕੱਟ ਪ੍ਰੋਸੈਸ ਹੈਗੀ ਆ। ਪਹਿਲਾਂ ਨੋਮੀਨੇਸ਼ਨ ਆਉਂਦੀ ਆ ਆਨਲਾਈਨ, ਫਿਰ ਮੇਰੀ ਟੀਮ ਦੇਖਦੀ ਆ।
ਹੈ, ਉਹ ਕਿੱਦਾਂ ਦਾ?
ਉਹ ਫਿਰ ਜਿੱਦਾਂ ਮੈਂ ਕਿਹਾ ਨਾ, ਮੇਨ ਕਾਨਫਰੰਸ ਦੇ ਵਿੱਚ ਸਾਡੀ ਐਨ ਕਲੀਨ ਕੱਟ ਪ੍ਰੋਸੈਸ ਹੈਗੀ ਆ। ਪਹਿਲਾਂ ਨੋਮੀਨੇਸ਼ਨ ਆਉਂਦੀ ਆ ਆਨਲਾਈਨ, ਫਿਰ ਮੇਰੀ ਟੀਮ ਦੇਖਦੀ ਆ, ਫਿਰ ਉਹਨਾਂ ਨੂੰ ਅਪਰੋਚ ਕਰਦੇ ਆ ਵੀ ਤੁਸੀਂ ਹੁਣ ਜ਼ਿਆਦਾ ਇਨਫੋਰਮੇਸ਼ਨ ਦਿਓ। ਫਿਰ ਹਰ ਇੱਕ ਨੋਮੀਨੇਸ਼ਨ ਦਾ ਨਾ, ਹਰ ਇੱਕ ਨੋਮੀਨੀ ਦਾ ਪੈਕ ਬਣਦਾ ਵੀ ਉਹਨਾਂ ਨੇ ਆਹ ਕਿਹਾ, ਅੱਛਾ, ਪ੍ਰੈਸ ਕਟਿੰਗਸ, ਫੋਟੋਆਂ, ਜਿੰਨਾ ਵੀ ਸਮਾਨ ਬੰਦੇ ਦੇ ਸਕਦੇ ਆ ਨਾ। ਕਈ ਬੰਦੇ ਦੇ ਪੈਕ 50 ਪੇਜ ਹੁੰਦੇ ਆ, ਕਈ ਬੰਦੇ ਦਾ 500 ਹੁੰਦਾ, ਜਿਹਦਾ ਲਾਈਫ ਟਾਈਮ ਹੁੰਦਾ ਨਾ, ਉਹਨਾਂ ਦਾ ਕਿੰਨਾ ਕੀਤਾ ਹੋਇਆ ਜ਼ਿੰਦਗੀ 'ਚ। ਸੋ ਉਹਦੇ ਤੌਰ 'ਤੇ ਜਿੰਨਾ ਵੀ ਵੱਧ ਤੋਂ ਵੱਧ ਇਨਫੋਰਮੇਸ਼ਨ ਆਉਂਦੀ ਹੈ ਨਾ, ਉਹਦਾ ਨੋਮੀਨੇਸ਼ਨ ਦਾ ਫਾਇਦਾ ਹੀ ਹੋਣਾ।
ਮੇਰਾ ਇੱਕ ਲਾਸਟ ਸਵਾਲ ਕਿ ਜਿਹੜਾ ਤੁਸੀਂ Canada ਨੂੰ ਚੁਣਿਆ ਤੇ ਇਹ ਕਰਕੇ ਵੀ Canada ਦੇ ਵਿੱਚ ਪੰਜਾਬੀ ਕਮਿਊਨਿਟੀ ਔਰ ਸਰਦਾਰ ਜਿਹੜੀ ਕਮਿਊਨਿਟੀ ਹੈ ਜ਼ਿਆਦਾ ਹੈ, ਕਿਤੇ ਇਹਦੇ ਪਿੱਛੇ ਕੋਈ ਪੋਲੀਟੀਕਲ ਮੋਟਿਵਸ ਤਾਂ ਨਹੀਂ?
ਨਹੀਂ, ਆਪਾਂ Canada ਤਾਂ ਚੁਣਿਆ ਵੀ ਕਿਉਂਕਿ ਸਾਨੂੰ ਸਪਾਂਸਰ ਚੰਗੇ ਮਿਲੇ ਆ। ਸੋ ਆਪਾਂ ਜਦੋਂ ਦੇਖਦੇ ਹਾਂ ਵੀ ਆਪਾਂ ਹੁਣ
ਮਤਲਬ ਸਪਾਂਸਰ ਕਰਕੇ ਕਰ ਰਹੇ ਹੋ ਕਿ ਜਾਂ ਵਾਕਈ ਹੀ ਸਿੱਖਾਂ ਦੀਆਂ ਭਾਵਨਾ ਨੂੰ ਜਾਂ ਸਿੱਖ ਜਿਨ੍ਹਾਂ ਨੇ ਦੁਨੀਆ ਪੱਧਰ ਤੇ ਕੋਈ ਚੰਗੀ ਅਚੀਵਮੈਂਟ ਕੀਤੀ, ਉਹਨਾਂ ਨੂੰ ਤੁਸੀਂ ਅਵਾਰਡ ਦੇਣਾ?
ਦੇਖੋ, ਇਹ ਸਿੱਖ ਅਵਾਰਡ ਜਿੱਥੇ ਵੀ ਹੁੰਦੇ ਆ ਦੁਨੀਆ ਵਿੱਚ, ਇਹ ਨਹੀਂ ਵੀ ਪਿਛਲੇ ਸਾਲ ਦੁਬਈ ਸੀਗਾ। ਆਪਾਂ ਮੈਨੂੰ ਲੱਗਦਾ 13 ਬੰਦਿਆਂ ਵਿੱਚੋਂ ਸਿਰਫ ਦੋ ਬੰਦੇ ਸੀਗੇ ਦੁਬਈ ਤੋਂ, ਬਾਕੀ India, UK, Africa ਪਏ। ਇੱਥੇ ਵੀ ਇੱਦਾਂ ਹੀ ਹੋਣਾ। ਇਹ ਨਹੀਂ ਵੀ ਆਪਾਂ ਵੈਂਕੂਵਰ ਵਿੱਚ ਆਪਾਂ ਸਿਰਫ ਵੈਂਕੂਵਰ ਨੂੰ ਸੰਗਤ ਨੂੰ ਦੇਣੀ ਆ। ਨੋਮੀਨੇਸ਼ਨ ਬਹੁਤ ਆਏ ਆ, ਜਿੱਦਾਂ ਦਾ ਆਪਾਂ ਇੱਕ ਦੋ ਹੁਣ ਪੋਸਟ ਪਾਏ ਆ ਆਨਲਾਈਨ, ਇੱਥੋਂ ਲੋਕਲ ਸੰਗਤ ਦੀ ਨੋਮੀਨੇਸ਼ਨ ਬਹੁਤ ਆਈ ਹੋਈਆਂ। ਸੋ ਦੇਖਦੇ ਹਾਂ ਹੁਣ ਸਾਡੀ ਜਿਹੜੀ ਕੱਟ ਆਫ ਆ, ਉਹ 31st of August, 31st of August ਤੱਕ ਜਿੰਨੇ ਵੀ ਨੋਮੀਨੇਸ਼ਨ ਆਉਂਦੇ ਆ, ਉਹ ਐਸ ਸਾਲ ਦੇਖੋਗੇ। ਜਿਹੜੇ 31st of August ਤੋਂ ਬਾਅਦ ਆਉਗੇ ਨੋਮੀਨੇਸ਼ਨ, ਉਹ ਫਿਰ ਅਗਲੇ ਸਾਲ ਵਾਸਤੇ ਕਾਊਂਟ ਕਰਦੇ ਆ।
ਮਤਲਬ ਟੋਟਲੀ ਮਤਲਬ ਦੁਨੀਆ 'ਚੋਂ ਤੁਸੀਂ ਜਿਹੜੀਆਂ ਨੇ ਨੋਮੀਨੇਸ਼ਨਸ ਲੈਂਦੇ ਨੇ, ਉਹਦੇ 'ਚੋਂ ਸਿਲੈਕਸ਼ਨ ਕਰਦੇ ਹੋ ਤੇ ਉਹਨਾਂ ਨੂੰ ਤੁਸੀਂ ਜਿਹੜਾ ਸਿੱਖ ਅਵਾਰਡ ਦਿੰਦੇ ਹੋ।
ਬਿਲਕੁਲ, ਜਿਹੜੀ ਵੀ ਸਾਡੇ ਜੱਜਿਸ ਪੈਨਲ ਹੈਗੇ ਆ, ਜਿਨ੍ਹਾਂ ਨੇ ਵੀ ਉਹਨਾਂ ਨੇ ਸਿਲੈਕਟ ਕਰਨਾ, ਆਪਾਂ ਉਹਨਾਂ ਨੇ ਕਿਹਾ ਤੇ ਚੱਲਦੇ ਹਾਂ। ਹਾਂਜੀ, ਮੇਰਾ ਤਾਂ ਕੋਈ ਹੈ ਨਹੀਂ ਵੀ ਆਪਾਂ ਉਹਨੂੰ ਦੇਣਾ, ਇਹਨੂੰ ਦੇਣਾ। ਜਿਹੜਾ ਮੈਂ ਪਹਿਲਾਂ ਵੀ ਕਿਹਾ ਸੀਗਾ ਨਾ, ਤਕਰੀਬਨ ਹੁਣ ਜਿੰਨੇ ਵੀ ਹੈਗੇ ਆ ਕੌਮ ਦੇ ਵਿੱਚ ਖਾਸ ਸ਼ਖਸੀਅਤਾਂ, ਉਹ ਸਾਡੇ ਨਾਲ ਜੁੜੇ ਹੋਏ ਆ, ਦੋਸਤ ਆ ਤੇ ਯਾਰੀ ਵੀ ਹੈਗੀ ਆ।
ਜੀ, ਸੋ ਇਹ ਸੀ ਸਾਡੇ ਨਾਲ ਡਾਕਟਰ ਨਵਦੀਪ ਜੀ, ਜਿਹੜੇ ਯੂਕੇ ਤੋਂ ਇੱਥੇ ਆਏ ਨੇ, ਜਿਨ੍ਹਾਂ ਨੇ ਸਿੱਖ ਅਵਾਰਡ ਜਿਹੜਾ ਕਰਨਾ, ਨੋਮੀਨੇਸ਼ਨਾਂ ਲੈ ਲਈਆਂ ਗਈਆਂ, ਸਿਲੈਕਸ਼ਨ ਹੋਣੀ ਹੈ। ਇਸ ਤੋਂ ਬਾਅਦ ਵੈਨਕੂਵਰ ਦੇ ਵਿੱਚ ਬਹੁਤ ਵੱਡਾ ਈਵੈਂਟ ਕਰਕੇ ਤੇ ਉੱਥੇ ਸਿੱਖ ਅਵਾਰਡ ਦਿੱਤਾ ਜਾਏਗਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ।
ਸਾਡੇ ਚੈਨਲ ਨਾਲ ਜੁੜ ਕੇ ਸਾਡੇ ਦਰਸ਼ਕਾਂ ਨੂੰ ਜਿਹੜੀ ਹੈ ਜਾਣਕਾਰੀ ਦਿੱਤੀ ਹੈ।
ਸਤਿ ਸ਼੍ਰੀ ਅਕਾਲ।